ਇੱਕ ਹੋਰ ਕਵਿਤਾ ਪੇਸ਼ ਹੈ, ਜਿਸ ਦਾ ਨਾਂ ਹੈ ਲਾਜ। ਨਾ ਮੈਂ ਕੋਈ ਖੁਦਾ, ਨਾ ਮੈਂ ਕੋਈ ਖੁਦਾ ਹਾਂ, ਨਾ ਕਿਸੇ ਦਾ ਮੈਂ ਵਿਧਾਤਾ। ਨਾ ਮੈਂ ਕੋਈ ਖੁਦਾ ਹਾਂ, ਨਾ ਕਿਸੇ ਦਾ ਮੈਂ ਵਿਧਾਤਾ। ਦੋਸ਼ ਕਰਮ ਹੋਸ਼ ਜੋਸ਼ ਸਮਝਾਂ, ਸਭ ਉਸ ਲਿਖਿਆ ਖਾਤਾ। ਦੋਸ਼ ਕਰਮ ਹੋਸ਼ ਜੋਸ਼ ਸਮਝਾਂ, ਸਭ ਉਸ ਲਿਖਿਆ ਖਾਤਾ। ਕਰਮ ਕਾਜ ਨਾ ਰਾਮ ਰਾਜ, ਸਭ ਗੁਨਾਹ ਕਹਿਣਾ ਅਪਰਾਧ। ਨਾ ਕਿਸੇ ਨੂੰ ਚੰਗੀ ਮੰਦੀ, ਕੌਣ ਬਣੇ ਕਿਸ ਦਾ ਮੁਹਤਾਜ। ਕਰਮ ਕਿਸੇ ਦੇ ਮੈਂ ਨਾ ਜਾਣਾ, ਕੀ ਹੋਣਾ ਨਾ ਕੋਈ ਗਿਆਤਾ। ਕਰਮ ਕਿਸੇ ਦੇ ਮੈਂ ਨਾ ਜਾਣਾ, ਕੀ ਹੋਣਾ ਨਾ ਕੋਈ ਗਿਆਤਾ। ਦਿਲ ਦੇ ਪਾੜੇ, ਦਿਲ ਦੇ ਪਾੜੇ ਹਉਕੇ ਹਾੜੇ, ਵੇਖ ਵੇਖ ਲਹੂ ਅੱਖੀਆਂ ਰੋਵਣ। ਵੇਖ ਵੇਖ ਲਹੂ ਅੱਖੀਆਂ ਰੋਵਣ। ਕਹਿਣ ਕਰਨ ਵਿੱਚ ਬੜਾ ਫਰਕ ਹੈ, ਕਹਿਣ ਕਰਨ ਵਿੱਚ ਬੜਾ ਫਰਕ ਹੈ। ਸੁੱਖ ਦੁੱਖ ਕਰਮਾਂ ਸੰਗ ਸੰਜੋਵਣ, ਸੁੱਖ ਦੁੱਖ ਕਰਮਾਂ ਸੰਗ ਸੰਜੋਵਣ। ਰਤ ਜਿਗਰ ਦੀ, ਰਤ ਜਿਗਰ ਦੀ ਸੋਚਾਂ ਦੀ ਧਰਤੀ, ਤਿਪਕਾ ਤਿਪਕਾ ਬਣ ਪਈ ਚੋਵੇ। ਵੀਰ ਭਰਾ ਇੱਕ ਕੁੱਖ ਦੇ ਜਾਏ, ਪਿਆਰ ਪ੍ਰੀਤਾਂ ਆਵੇ ਲਾਜ। ਕੌਣ ਕਿਸੇ ਦਾ, ਕੌਣ ਕਿਸੇ ਦਾ ਕਿਸੇ ਕੀ ਕਰਨਾ, ਲਹੂ ਪਿਆਸੇ ਦਿਲ ਦੇ ਰਾਜ। ਫਿਰ ਦਿਲ ਸੋਚੇ, ਫਿਰ ਦਿਲ ਸੋਚੇ, ਛੱਡ ਮਨਾ ਤੂੰ ਕੀ ਕਰਨਾ, ਕੁਝ ਨਹੀਂ ਸਰਨਾ। ਛੱਡ ਮਨਾ ਤੂੰ ਕੀ ਕਰਨਾ, ਕੁਝ ਨਹੀਂ ਸਰਨਾ। ਟੁੱਟਿਆ ਸਾਜ ਕੱਲ੍ਹ ਜਦ ਤੂੰ, ਕੱਲ੍ਹ ਜਦ ਤੂੰ ਨਹੀਂ ਹੋਣਾ, ਕੱਲ੍ਹ ਜਦ ਤੂੰ ਨਹੀਂ ਹੋਣਾ, ਤਾਂ ਫਿਰ ਕਿਸਨੇ ਤੂੰ ਹੈ ਰੋਣਾ। ਤੂੰ ਜਾਣੇ, ਤੂੰ ਜਾਣੇ ਨਾ ਕੋਈ ਖੁਦਾ ਹੈ, ਤੂੰ ਜਾਣੇ ਨਾ ਕੋਈ ਖੁਦਾ ਹੈ। ਕਰਮ ਵਿਧਾਤਾ ਹੀ ਸਭ ਥਾਂ ਹੈ। ਸਮਝ ਜਦ ਤੂੰ ਮਰ ਖਪ ਜਾਣਾ, ਸਮਝ ਜਦ ਤੂੰ ਮਰ ਖਪ ਜਾਣਾ, ਫਿਰ ਕਿਸ ਨੇ ਕਿਸ ਨੂੰ ਸਮਝਾਣਾ। ਵਕਤ ਨੇ ਆਪੇ ਪੜ੍ਹਨੇ ਪਾਣਾ, ਵਕਤ ਨੇ ਆਪੇ ਪੜ੍ਹਨੇ ਪਾਣਾ। ਚਾਹੇ ਸਿਆਣਾ ਦੇਣਾ ਸਾਧ, ਚਾਹੇ ਸਿਆਣਾ ਦੇਣਾ ਸਾਧ।